ਮਾਲਵਿੰਦਰ ਸਿੰਘ ਮਾਲੀ ਨੇ ਗੱਲ ਪੰਜਾਬ ਦੀ ਹੋਵੇ ਕਦੇ ਲਿਹਾਜ਼ ਨਹੀਂ ਕੀਤੀ, ਪਰ ਉਹਨਾਂ ਨੂੰ ਪੁਲਿਸ ਫੜਦੀ ਆ। ਮੋਹਾਲੀ ਪੁਲਿਸ, ਉਹੀ ਗੈਂਗਸਟਰਾਂ ਦੀ ਇੰਟਰਵਿਊ ਕਰਾਉਣ ਵਾਲੀ ਪੁਲਿਸ, ਉਹ ਫੜਦੀ ਆ ਤੇ ਫੜਦੀ ਵੀ ਇਹੋ ਜਿਹੇ ਤਰੀਕੇ ਦੇ ਨਾਲ ਆ ਜਿਵੇਂ ਕਿਸੇ ਨੂੰ ਬੇਇੱਜ਼ਤ ਕਰਨਾ ਹੋਵੇ।
ਪੰਜਾਬੀ ਦਾ ਇੱਕ ਗੀਤ ਸੁਣਿਆ ਨਾ, ਕਹਿੰਦਾ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ ਤੇਰਾ ਯਾਰ ਬੋਲਦਾ। ਕੱਲ੍ਹ ਇੱਕ ਥਾਣੇਦਾਰ ਸੀ, ਉਹ ਕਹਿੰਦਾ ਵੀ ਥਾਣੇਦਾਰ ਸਾਹਿਬ ਤੁਸੀਂ ਬਹਿ ਜਾਓ ਇੱਥੇ ਆ ਕੇ। ਕਹਿੰਦਾ ਹੁਣ ਤੂੰ ਦੱਸੇਂਗਾ ਮੈਨੂੰ ਕਿੱਥੇ ਬੈਠਣਾ? ਇਹਦਾ ਮਤਲਬ ਜਿਹੜੀ ਬੋਲੀ ਆ ਉਹਦੇ ਪਿੱਛੇ ਜਿਹੜੀ ਸਿਆਸੀ ਜਿਹੜੀ ਪਹੁੰਚ ਉਹ ਨਜ਼ਰ ਆ ਰਹੀ ਸੀ ਵੀ ਚੱਕ ਦਿਓ ਫੱਟੇ, ਅਸੀਂ ਤੁਹਾਡੇ ਨਾਲ ਖੜੇ ਆ, ਤੁਹਾਡਾ ਵਾਲ ਨਹੀਂ ਵਿੰਗਾ ਹੋਣ ਦਿੰਦੇ। ਪੁਲਿਸ ਉਦੋਂ ਇਹੋ ਜਿਹਾ ਐਕਟ ਕਰਦੀ ਆ ਜਦੋਂ ਕੋਈ ਸਿਆਸੀ ਆਕਾ ਉਹਨਾਂ ਨੂੰ ਉੱਪਰ ਹੱਥ ਰੱਖ ਦਿੰਦਾ। ਇਹ ਜਿਹੜੀ ਗ੍ਰਿਫਤਾਰੀ ਆ ਨਾ, ਇਹ ਸਧਾਰਨ ਢੰਗ ਨਾਲ ਨਹੀਂ ਹੋਈ। I T act ਦਾ ਪਰਚਾ ਸੀ, ਉਹਨਾਂ ਨੂੰ ਕਾਲ ਕਰਕੇ ਵੀ ਕਿਹਾ ਜਾ ਸਕਦਾ ਸੀ, ਉਹਨਾਂ ਨੂੰ ਉੱਥੇ ਬੁਲਾ ਕੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਸੀ। ਉਹ ਕਿਹੜਾ ਕੋਈ ਭੱਜਿਆ ਸੀ ਜਾਂ ਭਗੌੜਾ ਸੀ? ਕਿੰਨਾ ਕੁ ਤੁਸੀਂ ਗ੍ਰਿਫਤਾਰੀ ਕੀਤੀ ਆ? ਲਾਲ ਚੰਦ ਕਟਾਰੂ ਚੱਕ ਵਾਲਾ ਮਸਲਾ ਪਿਆ ਜੀ, ਬਲਕਾਰ ਸਿੰਘ ਵਾਲਾ ਮਸਲਾ ਪਿਆ ਜੀ। ਤੁਸੀਂ ਆਹ ਆਹ ਵੇਖੋ, ਸੌ ਕਰੋੜ ਦਾ ਇੱਕ ਜਿਹੜਾ ਹੈਗਾ ਬੇਸਮੈਂਟ ਦੇ ਵਿੱਚੋਂ ਘਟਾਲਾ ਹੋਇਆ, ਉਹਦੇ 'ਚ ਕਿਹਦੇ ਕਿਹਦੇ ਨਾਮ ਬੋਲਦੇ ਆ ਮੈਨੂੰ ਦੱਸਣ ਦੀ ਲੋੜ ਆ? ਤੇ ਤੁਸੀਂ ਜਿਹੜਾ ਮਾਨਸਾ ਵਾਲਾ ਮੰਤਰੀ ਸੀ ਉਹਦੇ ਖਿਲਾਫ ਹੁਣ ਤੱਕ ਕੀ ਐਕਸ਼ਨ ਲਿਆ? ਜਿੱਥੇ ਐਕਸ਼ਨ ਕਰਨਾ ਚਾਹੀਦਾ ਸੀ, ਜਿੱਥੇ ਲੋਕ ਹਿੱਤਾਂ ਨੂੰ ਵੱਡੀ ਢਾਹ ਲੱਗੀ ਤੇ ਇੱਕ ਬੰਦਾ ਬੋਲਦਾ ਤੁਹਾਡੀ ਕਾਰਗੁਜ਼ਾਰੀ ਦੇ ਖਿਲਾਫ ਬੋਲਦਾ, ਤਾਂ ਉਹਨੂੰ ਸੁਧਾਰ ਲਓ। ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਨੂੰ ਇਨਸਿਕਿਉਰਿਟੀ ਹੈਗੀ ਆ ਵੀ ਕੇਜਰੀਵਾਲ ਬਾਹਰ ਆ ਗਿਆ ਤੇ ਕਿਤੇ ਮੈਨੂੰ ਲਾਹ ਨਾ ਦੇਣ। ਲਾਉਣ ਤੋਂ ਪਹਿਲਾਂ ਉਹ ਇੱਕ ਪਰਸੈਪਸ਼ਨ ਸਿਰਜਣੀ ਚਾਹੁੰਦਾ ਵੀ ਜੇ ਮੈਂ ਆ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ, ਜੇ ਕਿਸੇ ਹੋਰ ਨੂੰ ਬਣਾਓਗੇ ਤਾਂ ਲੋਕ ਤੁਹਾਨੂੰ ਜਿਹੜੇ ਤੁਹਾਡੇ ਖਿਲਾਫ ਹੋ ਜਾਣਗੇ। ਉਹ ਇਸ ਪ੍ਰਕਾਰ ਦਾ ਇੱਕ ਮਾਹੌਲ ਵੀ ਸਿਰਜਣਾ ਚਾਹੁੰਦਾ ਵੀ ਇੰਨੇ ਕੁ ਲੋਕ ਖਾਸ ਕਰਕੇ ਬੁੱਧੀਜੀਵੀ ਵਰਗ ਚੋਂ ਜਾਂ ਜਿਹੜੇ ਬੇਬਾਕ ਟਿੱਪਣੀਆਂ ਕਰਦੇ ਨੇ ਉਹ ਖਿਲਾਫ ਕਰ ਲਵਾਂ ਵੀ ਕੱਲ੍ਹ ਨੂੰ ਮੇਰੇ ਖਿਲਾਫ ਐਕਸ਼ਨ ਹੁੰਦਾ ਕੋਈ ਤਾਂ ਇਹਨਾਂ ਦੇ ਪੱਲੇ ਕੁਛ ਨਾ ਪਵੇ।
ਇੱਕ ਤਾਂ ਇਹ ਕਿ ਸਰਕਾਰ ਦੱਸਣਾ ਕੀ ਚਾਹੁੰਦੀ ਆ ਬਾਕੀਆਂ ਨੂੰ, ਕਿ ਬਾਕੀ ਸਾਰੇ ਜਿਹੜੇ ਬੋਲਦੇ ਆ ਉਹਨਾਂ ਨੂੰ ਇਹ ਦੱਸਣਾ ਕਿ ਭਾਈ ਅਸੀਂ ਤਾਂ ਆਹੀ ਕਾਰਵਾਈ ਕਰਾਂਗੇ। ਔਰ ਜਿੰਨੇ ਬੰਦਿਆਂ ਤੇ ਤੁਸੀਂ ਨਾਂ ਲਿਆ, ਜਿੰਨਿਆਂ ਤੇ ਸਰਕਾਰ ਨੂੰ ਨੇ ਕੰਮ ਕਰਿਆ, ਹਰ ਇੱਕ ਤੋਂ ਮੂੰਹ ਦੀ ਖਾਧੀ ਆ। ਐਂ ਤਾਂ ਹੈ ਨਹੀਂ ਵੀ ਸਰਕਾਰ ਵਿਨਰ ਹੋ ਕੇ ਬਾਹਰ ਆ ਗਈ, ਮਾਲੀ ਵਾਲੇ 'ਚ ਵੀ ਪਤਾ।
ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਡਾ ਚੰਮ ਕੌਣ ਬਚਾਏਗਾ? ਇਹ ਪੁਲਿਸ ਜਿਹੜੀ ਹੈਗੀ ਆ ਅੱਜ ਤੁਹਾਡੇ ਨਾਲ ਆ, ਕੱਲ੍ਹ ਨੂੰ ਨਵੀਂ ਸੱਤਾ ਦੇ ਨਾਲ ਹੋਊਗੀ ਤੇ ਤੁਹਾਡਾ ਚੰਮ ਬਚਾਉਣ ਤੇ ਲੋਕਾਂ ਨੇ ਵੀ ਨਹੀਂ ਆਉਣਾ। ਅਸੀਂ ਤਾਂ ਬੋਲ ਰਹੇ ਹਾਂ ਨਾ ਮਾਲੀ ਲਈ, ਤੁਹਾਡੇ ਲਈ ਤਾਂ ਲੋਕਾਂ ਨੇ ਵੀ ਨਹੀਂ ਬੋਲਣਾ ਜਿਸ ਪ੍ਰਕਾਰ ਦੇ ਹਾਲਾਤ ਤੁਸੀਂ ਪੈਦਾ ਕੀਤੇ ਆ।
ਤੁਸੀਂ ਜੁੜੇ ਹੋ akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਮਾਲਵਿੰਦਰ ਮਾਲੀ ਟਿੱਪਣੀਕਾਰ, ਮੁੱਖ ਮੰਤਰੀ ਕੋਈ ਵੀ ਹੋਵੇ ਮਾਲਵਿੰਦਰ ਸਿੰਘ ਮਾਲੀ ਨੂੰ ਫਰਕ ਨਹੀਂ ਪੈਂਦਾ, ਹਮੇਸ਼ਾ ਆਪਦੀ ਗੱਲ ਕਹਿੰਦੇ ਆ। ਕੈਪਟਨ ਅਮਰਿੰਦਰ ਸਿੰਘ, ਚਰਨਜੀਤ ਚੰਨੀ ਤੇ ਹੁਣ bhagwant mann. ਇਤਿਹਾਸ ਗਵਾਹ, ਮਾਲਵਿੰਦਰ ਸਿੰਘ ਮਾਲੀ ਨੇ ਗੱਲ ਪੰਜਾਬ ਦੀ ਹੋਵੇ ਕਦੇ ਲਿਹਾਜ਼ ਨਹੀਂ ਕੀਤੀ, ਪਰ ਉਹਨਾਂ ਨੂੰ ਪੁਲਿਸ ਫੜਦੀ ਆ। ਮੋਹਾਲੀ ਪੁਲਿਸ, ਉਹੀ ਗੈਂਗਸਟਰਾਂ ਦੀ ਇੰਟਰਵਿਊ ਕਰਾਉਣ ਵਾਲੀ ਪੁਲਿਸ, ਉਹ ਫੜਦੀ ਆ ਤੇ ਫੜਦੀ ਵੀ ਇਹੋ ਜਿਹੇ ਤਰੀਕੇ ਦੇ ਨਾਲ ਹੈ ਜਿਵੇਂ ਕਿਸੇ ਨੂੰ ਬੇਇੱਜ਼ਤ ਕਰਨਾ ਹੋਵੇ।
ਮਾਲਵਿੰਦਰ ਮਾਲੀ ਕੀ ਕੋਈ ਆਮ ਬੰਦਾ? ਪੰਜਾਬ ਦਾ ਉਹ ਚਿਹਰਾ ਹੈ ਜਿਹੜਾ ਪੰਜਾਬ ਦੀ ਸੋਚ ਨੂੰ ਦਰਸਾਉਂਦਾ। ਉਹਨਾਂ ਦੇ ਵਿਚਾਰਾਂ ਨਾਲ ਸਹਿਮਤ ਸਹਿਮਤ ਯਾਰ ਹੋਇਆ ਜਾ ਸਕਦਾ, ਹੋ ਸਕਦਾ ਕੋਈ ਵੀ ਹੋਵੇ, ਪਰ ਇਸ ਗੱਲ ਨੂੰ ਨਹੀਂ ਝੁਠਲਾਇਆ ਜਾ ਸਕਦਾ ਕਿ ਅਸੀਂ ਜਿਹੜੇ ਸਮੇਂ 'ਚ ਰਹਿੰਦੇ ਹਾਂ, ਮਾਲਵਿੰਦਰ ਸਿੰਘ ਮਾਲੀ ਸਭ ਤੋਂ ਵੱਡੇ ਟਿੱਪਣੀਕਾਰ ਹੈ। ਉਹਨਾਂ ਦੀ ਗ੍ਰਿਫਤਾਰੀ ਨੂੰ ਕਿਵੇਂ ਦੇਖਦੇ ਆ? ਮੇਰੇ ਨਾਲ ਤਰਲੋਚਨ ਸਿੰਘ ਲਾਲੀ ਨੇ। ਬਾਈ, ਸਭ ਤੋਂ ਪਹਿਲਾਂ ਤਾਂ ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ, ਘਰੋਂ ਆ ਕੇ ਪੁਲਿਸ ਦਾ ਉਹ ਰਵੱਈਆ ਇਸ ਤਰੀਕੇ ਦੇ ਨਾਲ ਫੜਨਾ ਸਾਬਤ ਕੀ ਕਰਦਾ? ਬੰਦੇ ਨੂੰ ਇਹ ਤਾਂ ਹੱਕ ਆ ਨਾ, ਕੋਈ ਮੈਨੂੰ ਫੜਨ ਆਇਆ ਮੈਂ ਪੁੱਛ ਲਾਂ ਵੀ ਭਾਈ ਮੈਨੂੰ ਐਂ ਤਾਂ ਦੱਸੋ ਕੀ ਐਫ ਆਈ ਆਰ ਹੋਈ ਆ, ਕੇਸ ਕੀ ਆ ਮੇਰੇ ਤੇ।
ਪੰਜਾਬੀ ਦਾ ਇੱਕ ਗੀਤ ਸੁਣਿਆ ਨਾ, ਕਹਿੰਦਾ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ ਤੇਰੇ ਤੇਰਾ ਯਾਰ ਬੋਲਦਾ। ਕੱਲ੍ਹ ਇੱਕ ਥਾਣੇਦਾਰ ਸੀ, ਉਹ ਕਹਿੰਦਾ ਵੀ ਥਾਣੇਦਾਰ ਸਾਹਿਬ ਤੁਸੀਂ ਬਹਿ ਜਾਓ ਇੱਥੇ ਆ ਕੇ। ਕਹਿੰਦਾ ਹੁਣ ਤੂੰ ਦੱਸੇਂਗਾ ਮੈਨੂੰ ਕਿੱਥੇ ਬੈਠਣਾ? ਇਹਦਾ ਮਤਲਬ ਜਿਹੜੀ ਬੋਲੀ ਆ ਉਹਦੇ ਪਿੱਛੇ ਜਿਹੜੀ ਸਿਆਸੀ ਜਿਹੜੀ ਪਹੁੰਚ ਉਹ ਨਜ਼ਰ ਆ ਰਹੀ ਸੀ ਵੀ ਚੱਕ ਦਿਓ ਫੱਟੇ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਤੁਹਾਡਾ ਵਾਲ ਨਹੀਂ ਵਿੰਗਾ ਹੋਣ ਦਿੰਦੇ। ਪੁਲਿਸ ਉਦੋਂ ਇਹੋ ਜਿਹਾ ਐਕਟ ਕਰਦੀ ਆ ਜਦੋਂ ਕੋਈ ਸਿਆਸੀ ਆਕਾ ਉਹਨਾਂ ਨੂੰ ਉੱਪਰ ਹੱਥ ਰੱਖ ਦਿੰਦਾ, ਉਹਨਾਂ ਦੀ ਸਰਪ੍ਰਸਤੀ ਹੁੰਦੀ ਆ। ਇਹ ਜਿਹੜੀ ਗ੍ਰਿਫਤਾਰੀ ਆ ਨਾ, ਇਹ ਸਧਾਰਨ ਢੰਗ ਨਾਲ ਨਹੀਂ ਹੋਈ। I T act ਦਾ ਪਰਚਾ ਸੀ, ਉਹਨਾਂ ਨੂੰ ਕਾਲ ਕਰਕੇ ਵੀ ਕਿਹਾ ਜਾ ਸਕਦਾ ਸੀ, ਉਹਨਾਂ ਨੂੰ ਉੱਥੇ ਬੁਲਾ ਕੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ ਸੀ, ਉਹ ਕਿਹੜਾ ਕੋਈ ਭੱਜਿਆ ਸੀ ਜਾਂ ਭਗੌੜਾ ਸੀ। ਪਰ ਸਰਕਾਰ ਜਿਸ ਪ੍ਰਕਾਰ ਡਰੀ ਹੋਈ ਆ, ਖਾਸ ਕਰਕੇ ਬੋਲਣ ਦੀ ਆਜ਼ਾਦੀ ਤੇ ਪ੍ਰਗਟਾਵੇ ਦੇ ਉੱਪਰ ਜਿਸ ਪ੍ਰਕਾਰ ਬੰਦਸ਼ ਲਾਈ ਜਾ ਰਹੀ ਆ, ਇਹ ਬੜਾ ਖਤਰਨਾਕ ਕਿਸੇ ਲੋਕਤੰਤਰ ਵਾਸਤੇ ਹੁੰਦਾ ਅਤੇ bhagwant mann ਸਾਹਿਬ ਇਹਦੀਆਂ ਹੱਦ ਬੰਨਾ ਤੋੜਦੇ ਜਾ ਰਹੇ ਨੇ। ਔਰ ਮੈਂ ਸਿੱਧੇ ਸ਼ਬਦਾਂ 'ਚ ਕਹਾਂਗਾ, ਜੇ ਪੰਜਾਬ ਸਰਕਾਰ ਦੀ ਸ਼ਹਿ ਦੇ ਉੱਤੇ ਨਹੀਂ ਹੋਇਆ ਇਹ, ਤੇ ਇਹ ਤਾਂ ਐਪਲੀਕੇਸ਼ਨ ਤਾਂ ਜਿਹਤੋਂ ਮਰਜ਼ੀ ਮੂਵ ਕਰਾ ਲਓ, ਕਿਉਂਕਿ ਸਰਕਾਰ ਦੇ ਵਿੱਚ ਤੁਸੀਂ ਦੇਖੋ ਜਿਹੜੇ ਬਹੁਤੇ ਪੁਲਿਸ ਕੇਸਾਂ ਦੇ ਵਿੱਚ ਜਿਹੜੇ ਪੁਲਿਸ ਦੇ ਗਵਾਹ ਹੁੰਦੇ ਨੇ ਉਹਨਾਂ ਦੇ ਜਾਣੂ ਹੁੰਦੇ ਨੇ ਜਾਂ ਉਹਨਾਂ ਦੇ ਕਿਤੇ ਨਾ ਕਿਤੇ ਟੱਚ ਦੇ ਵਿੱਚ ਹੁੰਦੇ ਨੇ, ਉਹੀ ਬੰਦੇ ਗਵਾਹ ਬਣ ਜਾਂਦੇ ਨੇ ਤੇ ਇਸੇ ਕਰਕੇ ਪੁਲਿਸ ਦੇ ਕੇਸ ਬਾਅਦ ਦੇ ਵਿੱਚੋਂ ਸਮਝੌਤੇ ਵਾਲੇ ਪਾਸੇ ਜਾਂ ਮੂਧੇ ਮੂੰਹ ਡਿੱਗ ਜਾਂਦੇ ਨੇ। ਮਾਲਵਿੰਦਰ ਸਿੰਘ ਮਾਲੀ ਦੀ ਗ੍ਰਿਫਤਾਰੀ ਜਿਹੜੀ ਹੈਗੀ ਆ, ਇਹਨੇ ਇੱਕ ਚਿੰਤਾ ਜਿਹੜੀ ਹੈਗੀ ਆ, ਖਾਸ ਕਰਕੇ ਪੰਜਾਬ ਦੇ ਉਹ ਲੋਕ ਜਿਹੜੇ ਮੌਜੂਦਾ ਰਾਜਨੀਤਿਕ ਸਿਸਟਮ ਦੇ ਉੱਪਰ ਟਿੱਪਣੀਆਂ ਕਰਦੇ ਨੇ ਜਾਂ ਬੇਬਾਕੀ ਨਾਲ ਬੋਲਦੇ ਨੇ, ਉਹਨਾਂ ਨੂੰ ਸੋਚਣ ਲਈ ਫੇਰ ਮਜਬੂਰ ਕਰ ਦਿੱਤਾ ਕਿ ਕੋਈ ਸੁਰੱਖਿਅਤ ਹੈ ਇੱਥੇ। ਇਹ ਤੋਂ ਪਹਿਲਾਂ ਕਈ ਗ੍ਰਿਫਤਾਰੀਆਂ ਪੰਜਾਬ ਦੇ ਵਿੱਚ ਹੋ ਚੁੱਕੀਆਂ ਨੇ ਤੇ ਲਗਾਤਾਰ ਜਿਹੜਾ ਹੈਗਾ ਇਹ ਚੱਕੀ ਦਾ ਪੁੜ ਜਿਹਦੇ ਵਿੱਚ ਦਾਣੇ ਪੀ ਦਾਣੇ ਵਾਂਗੂ ਪੀਸੇ ਜਾ ਰਹੇ ਨੇ ਵੀ ਸਰਕਾਰ ਦੇ ਖਿਲਾਫ ਕੋਈ ਬੋਲੇ ਨਾ, ਸਰਕਾਰ ਦੀ ਕਾਰਗੁਜ਼ਾਰੀ ਦਾ ਕੋਈ ਪੋਲ ਨਾ ਖੋਲੇ। ਤੇ ਇਸ ਲੈਵਲ ਦੇ ਉੱਤੇ ਆ ਕੇ ਜਿਸ ਪ੍ਰਕਾਰ ਗ੍ਰਿਫਤਾਰੀ ਕੀਤੀ ਗਈ ਆ, ਬੜਾ ਸ਼ਰਮਨਾਕ ਵਰਤਾਰਾ। ਮੈਂ ਕਹਿਣਾ ਚਾਹੁੰਦਾ ਪੰਜਾਬ ਦੀ ਮੌਜੂਦਾ ਸਰਕਾਰ ਨੂੰ ਵੀ ਯਾਰ ਇਸ ਰਾਹ ਤੁਸੀਂ ਨਾ ਤੁਰੋ, ਕਿਉਂਕਿ ਤੁਸੀਂ ਸਦਾ ਸੱਤਾ 'ਚ ਨਹੀਂ ਰਹਿਣਾ, ਤੁਸੀਂ ਆਪਣੀ ਵਾਰ ਫਿਰ ਚੀਕਾਂ ਮਾਰਨੀਆਂ ਨੇ, ਕਿਉਂਕਿ ਪਿੱਛੇ ਇੱਕ ਦੋ ਵਾਰੀ ਇਹੋ ਜਿਹੇ। ਪਰ ਜਦੋਂ ਅਸੀਂ ਪਿਛਲੇ ਮੁੱਖ ਮੰਤਰੀਆਂ ਦਾ ਕਾਰਜਕਾਲ ਦੇਖਦੇ ਹਾਂ, ਈਵਨ ਕਿ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਨੂੰ ਵਰਬਲੀ ਗਾਲਾਂ ਕੱਢਦੀਆਂ ਰਹੇ ਲੋਕ ਜਦੋਂ ਕਿਸਾਨ ਅੰਦੋਲਨ ਸੀ, ਪਰ ਉਹ ਉਹਨੇ ਕੋਈ ਰਿਐਕਸ਼ਨ ਨਹੀਂ ਕੀਤਾ। ਉਹ ਤੋਂ ਬਿਨਾਂ ਤੁਸੀਂ ਵੇਖੋ ਵੀ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਵੀ ਜਿਹੜਾ ਇਹ ਕੀ ਕੁਛ ਕਰਦੇ ਰਹੇ ਨੇ ਰੋਡਸ ਦੇ ਉੱਤੇ, ਖਾਸ ਕਰਕੇ ਜਿਹੜਾ ਮੌਜੂਦਾ ਇਨਕਲਾਬੀ ਸਰਕਾਰ ਜਿਹੜੀ ਆਪਣੇ ਆਪ ਨੂੰ ਕਹਾਉਂਦੀ ਆ।
ਮੈਂ ਦੱਸਦਾ
ਤੇ ਇਹ ਮੈਂ ਉਦੋਂ
ਕੇਵਲ ਢਿੱਲੋਂ ਦੀਆਂ ਫੋਟੋਆਂ ਪਾ ਕੇ ਇਹ ਕਿਹਾ ਜਾਂਦਾ ਸੀ ਵੀ ਇਹ ਪੈਗ ਇਹਨਾਂ ਦੇ ਹੱਥ 'ਚ, ਰੂਸਾਂ ਨਾਲ ਫੋਟੋਆਂ, ਕੈਪਟਨ ਦੀ ਪਜਾਮੀ ਤੋਂ ਲੈ ਕੇ ਸੁਖਬੀਰ ਨੂੰ ਮੰਦਬੁੱਧੀ ਕਹਿਣ ਤੱਕ ਕਿਹੜੀ ਟਿੱਪਣੀ ਹੈ?
ਜੀ।
ਬਦਤਮੀਜ਼ੀ ਤਾਂ ਇਸ ਸਰਕਾਰ ਨੇ ਲੀਗਲ ਕਰੀ ਹੋਈ ਸੀ।
ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਸਰਕਾਰ ਬਣਦੇ ਸਾਰ ਇਹਨਾਂ ਨੇ ਐਕਸਪੈਰੀਮੈਂਟ ਕਰਨਾ ਸ਼ੁਰੂ ਕਰ ਲਿਆ ਸੀ ਵੀ ਪੁਲਿਸ ਦੀ ਜਾਂ ਪੁਲਿਸ ਪ੍ਰਬੰਧ ਦੀ ਦੁਰਵਰਤੋਂ ਕਿੱਦਾਂ ਕਰਨੀ ਆ। ਇੱਕ ਦਿੱਲੀਓਂ ਚੱਕਿਆ ਤੇਜਿੰਦਰਪਾਲ ਬੱਗਾ ਬੀਜੇਪੀ ਦਾ, ਉਹ ਕੇਜਰੀਵਾਲ ਦੇ ਖਿਲਾਫ ਬੋਲਦਾ ਸੀ। ਉਹ ਤੇ ਇੱਥੇ ਪਰਚਾ ਦੇਣ ਦਾ ਕੀ ਮਤਲਬ ਸੀ? ਉਹ ਕੇਜਰੀਵਾਲ ਸਾਹਿਬ ਨੇ bhagwant mann ਸਾਹਿਬ ਤੇ ਇਹਨਾਂ ਦੀ ਜੁੰਡਲੀ ਨੂੰ ਕਿਹਾ ਵੀ ਪਰਚਾ ਦਿਓ ਉਹਦੇ ਪਰ, ਮੇਰੇ ਖਿਲਾਫ ਦਿੱਲੀ 'ਚ ਬੋਲਦਾ, ਮੇਰੇ ਅਕਸ ਨੂੰ ਢਾਹ ਲੱਗਦੀ ਆ। ਪੋਲੀਟੀਕਲ ਬੰਦਿਆਂ ਦੇ ਖਿਲਾਫ ਜਾਂ ਪੋਲੀਟੀਕਲ ਸਿਸਟਮ ਦੇ ਖਿਲਾਫ ਜਿਹੜੇ ਬੰਦੇ ਨੇ ਉਹ ਬੋਲਦੇ ਹੀ ਹੁੰਦੇ ਨੇ। ਉਹ ਹਮੇਸ਼ਾ ਹੀ ਸਰਕਾਰ ਦੇ ਦੀ ਜਿਹੜੀ ਕਾਰਗੁਜ਼ਾਰੀ ਆ ਉਹਦੇ ਉੱਪਰ ਸਵਾਲ ਜਿਹੜੇ ਨੇ ਪੱਤਰਕਾਰ, ਬੁੱਧੀਜੀਵੀ ਜਾਂ ਜਿਹੜੇ ਸਮਾਜ ਦੇ ਵਿੱਚ ਜਿਨ੍ਹਾਂ ਨੇ ਇੱਕ ਲੰਬਾ ਜੀਵਨ ਤਜਰਬਾ ਹੁੰਦਾ, ਉਹ ਬੋਲਦੇ ਹੀ ਹੁੰਦੇ ਨੇ। ਉਹ ਤਜਿੰਦਰ ਫਿਰ ਫਿਰ ਉੱਥੇ ਜ਼ੋਰ ਜਮਾਈ ਹੋ ਗਈ। ਹਰਿਆਣੇ ਦੇ ਵਿੱਚ ਅਗਲਿਆਂ ਨੇ ਕੁਰੂਕਸ਼ੇਤਰ ਨਹੀਂ ਟੱਪਣ ਦਿੱਤਾ। ਉਹ ਐਂ ਵੀ ਬਣਾ ਕੇ ਇੱਥੋਂ ਗਿਆ ਵੀ ਕਿਉਂਕਿ ਉਹਦਾ ਬੌਸ ਇੱਥੇ ਵਾਲੇ ਬੌਸ ਨਾਲੋਂ ਵੱਡਾ ਸੀ। ਉਹਨਾਂ ਨੇ ਪੁਲਿਸ ਪ੍ਰਬੰਧ ਨੂੰ ਸਿੱਕੇ ਜੇ ਲੈ ਆਏ ਸੀ ਉਸ ਐਫ ਆਈ ਆਰ ਦੇ ਵਿੱਚ ਹੁਣ ਤੱਕ ਕੀ ਹੋਇਆ? ਕੀ ਮੁੜ ਕੇ ਤੇਜਿੰਦਰਪਾਲ ਬੱਗੇ ਦੀ ਗ੍ਰਿਫਤਾਰੀ ਹੋਈ? ਮੀਆਂ ਮਿੱਠੂ ਬਣ ਕੇ ਬਹਿ ਗਏ ਘਰੇ, ਕਿਉਂਕਿ ਸਰਕਾਰ ਨੇ ਸੰਘੀ ਨੱਪ ਦਿੱਤੀ ਵੀ।
ਇੱਕ ਇੱਕ ਐਚ ਟੀ ਅਖਬਾਰ ਆ, ਉਹ ਕਹਿੰਦੇ ਕੋਈ ਜੈਨ ਨਾਮ ਦਾ ਇੱਕ ਗਊ ਸੇਵਕ ਆ, ਉਹਨੇ ਕਿਹਾ ਕਿ ਮਾਲਵਿੰਦਰ ਸਿੰਘ ਮਾਲੀ ਦੀਆਂ ਟਿੱਪਣੀਆਂ ਹਿੰਦੂ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀਆਂ।
ਜੀ ਜੀ
ਉਹੀ ਦੋ ਸੌ ਪਚਾਨਵੇਂ ਵਾਲਾ ਜਿਹੜਾ ਕੰਮ ਹੈ, ਹਨਾ।
ਜੀ ਜੀ ਜੀ
ਪਰ ਗੱਲ ਇੱਕ ਨਹੀਂ ਮੈਨੂੰ ਸਮਝ ਆਉਂਦੀ ਵੀ ਮੈਂ ਹੋਰ ਕਿਸੇ ਵੀ ਗੱਲ ਤੇ ਮਾਲੀ ਤੇ ਹੋਰਾਂ ਤੇ ਬਾਈ, ਸੌਰੀ ਆਪਣਾ ਦਾ ਭਰਾ ਤਾਂ ਕਰਕੇ ਹਨਾ ਮੈਂ ਸਿੱਧਾ ਹੀ ਨਾਲ ਤਾਂ ਮਾਲੀ ਬਾਈ ਤੇ ਸ਼ੱਕ ਕਰ ਲਗੇ, ਪਰ ਇਹ ਗੱਲ ਮੰਨਣਯੋਗ ਹੈ ਕਿ ਮਾਲਵਿੰਦਰ ਸਿੰਘ ਮਾਲੀ ਕਦੇ ਧਾਰਮਿਕ ਭਾਵਨਾਵਾਂ ਵਾਲੀ ਉਹ ਜਿਹੜੀ ਲੀਹ ਆ ਉਹ ਕਦੇ ਕ੍ਰਾਸ ਕਰ ਜਾਣ?
ਜੀ ਜੀ ਜੀ। ਦੇਖੋ, ਸਾਡੇ ਨਾਲ ਬੜਾ ਪੁਰਾਣਾ ਵਾਹ, ਉਹਨਾਂ ਦਾ ਅਕਾਲੀ ਪੋਲਿਟਿਕਸ ਤੇ ਵੀ ਬਹੁਤ ਤਜਰਬਾ ਰਿਹਾ, ਕਿਉਂਕਿ ਸਰਦਾਰ ਗੁਰਚਰਨ ਸਿੰਘ ਟੌਹੜਾ ਦੇ ਨਾਲ ਬੜਾ ਲੰਬਾ ਸਮਾਂ ਬਿਤਾਇਆ। ਉਹਨਾਂ ਨੇ ਕਾਮਰੇਡਾਂ ਦੀ ਮੂਵਮੈਂਟ ਜਿਹੜੀ ਨਕਸਲਾਈਟ ਮੂਵਮੈਂਟ ਸੀ ਉਹਨੂੰ ਵੀ ਆਪਣੇ ਪਿੰਡੇ ਦੇ ਉੱਤੇ ਹੰਢਾਇਆ ਔਰ ਬੜੇ ਬੇਬਾਕੀ ਨਾਲ ਉਦੋਂ ਵੀ ਬੋਲਦੇ ਰਹੇ ਤੇ ਹੁਣ ਵੀ ਬੋਲਦੇ ਰਹੇ ਨੇ। ਇਸ ਪ੍ਰਕਾਰ ਦਾ ਖਾਸ ਕਰਕੇ ਫਿਰਕੂ ਰੰਗਤ ਵਾਲਾ ਉਹਦਾ ਸੁਭਾਅ ਨਹੀਂ। ਹਾਂ, ਇਹ ਸੁਭਾਅ ਉਹਦਾ ਜ਼ਰੂਰ ਹੈਗਾ ਵੀ ਕਈ ਵਾਰ ਉਹ ਰਾਜਨੀਤਿਕ ਬੰਦਿਆਂ ਨੂੰ ਸਿੱਧਾ ਸਿੱਧਾ ਜਿਹੜੀਆਂ ਹੈਗੀਆਂ ਗਾਲੀ ਗਲੋਚ ਤੇ ਵੀ ਉਤਰ ਆਉਂਦਾ, ਕਿਉਂਕਿ ਜਿਹੜੇ I T wing ਨੇ ਉਹਨੂੰ ਉਕਸਾਉਂਦੇ ਨੇ। ਮੈਂ ਅਕਸਰ ਉਹਨਾਂ ਦੀ ਫੇਸਬੁੱਕ ਵੇਖਦਾ ਜਾਂ ਹੋਰ ਸੋਸ਼ਲ ਮੀਡੀਆ ਜਿਹੜੇ ਐਂਗਲ ਉਹ ਵਰਤਦੇ ਨੇ, ਉੱਥੇ ਜਦੋਂ ਉਕਸਾਇਆ ਜਾਊਗਾ ਤੁਸੀਂ ਕਿਸੇ ਬੰਦੇ ਨੂੰ ਧੀ ਭੈਣ ਤੱਕ ਜਾਓਗੇ ਤੇ ਫਿਰ ਅਗਲਾ ਤੁਹਾਡੇ ਫੁੱਲ ਨਹੀਂ ਪਾਏਗਾ। ਪਰ ਮਾਲਵਿੰਦਰ ਸਿੰਘ ਮਾਲੀ ਦਾ ਫਿਰਕੂ ਹੋਣਾ ਇਹ ਗੱਲ ਹਜਮ ਨਹੀਂ ਹੋ ਰਹੀ। ਇਹ ਜਾਣ ਬੁੱਝ ਕੇ ਇੱਕ ਪ੍ਰਪੰਚ ਰਚਿਆ ਗਿਆ ਮੌਜੂਦਾ ਸਰਕਾਰ ਵੱਲੋਂ। ਮੈਂ ਤਾਂ ਕੱਲ੍ਹ ਹੀ ਪੁਲਿਸ ਵਾਲਿਆਂ ਦੀ ਬੋਲੀ ਜਿਹੜੀ ਸੀ ਉਹ ਦੇਖ ਲਈ ਸੀ ਵੀ ਇਹ ਤਾਂ ਚੱਕੀ ਹੋਈ ਲੰਬੜਦਾਰਾਂ ਵਾਲੀ ਗੱਲ ਹੈਗੀ ਆ, ਵੀ ਹੁਣ ਤਾਂ ਇਹ ਬੋਲੂਗਾ ਬੋਲੂਗਾ। ਦੋ ਇੱਕ ਹੋਰ ਬੈਠਾ ਸੀ ਜੇ ਉਹ ਥੋੜ੍ਹਾ ਜਿਹਾ ਜਿਹੜਾ ਸਿਵਲ ਦੇ ਵਿੱਚ ਸੀ ਉਹ ਥੋੜ੍ਹਾ ਜਿਹਾ ਤਮੀਜ਼ ਨਾਲ ਗੱਲ ਕਰ ਰਿਹਾ ਸੀ। ਦੂਆ ਤਾਂ ਐਂ ਸੀਗਾ ਵੀ ਜਿਵੇਂ ਘਰੋਂ ਹੀ ਭੇਜਿਆ ਹੁੰਦਾ ਕਿਸੇ ਸਿਆਸੀ ਬੰਦੇ ਨੇ ਵੀ ਚੱਕ ਲਿਆ ਕਰਾਂ ਮਿੱਤਰਾ, ਤੇਰੀ ਤਰੱਕੀ ਤਾਂ ਹੋਣੀ ਹੈ। ਇਸ ਲੈਵਲ ਤੇ ਜਦੋਂ ਗੱਲਾਂ ਹੋ ਜਾਣ। ਪਰ ਇਹ ਤੋਂ ਪਹਿਲਾਂ ਕਈ ਇੰਸੀਡੈਂਟ ਵਾਪਰ ਚੁੱਕੇ ਨੇ ਪੰਜਾਬ ਦੇ ਵਿੱਚ। ਲੱਖੇ ਨੂੰ ਅੰਦਰ ਦਿੱਤਾ, ਇੱਕ ਮੁੰਡਾ ਇੱਥੇ ਵਿਚਾਰਾ ਸੰਗਰੂਰ ਜ਼ਿਲ੍ਹੇ ਦਾ ਸੀ ਭਾਨਾ, ਉਹ ਉਹ ਕੀ ਕੁਛ ਕਹਿੰਦਾ ਰਿਹਾ। ਹੋਰ ਬੜੇ ਬੰਦੇ ਨੇ, ਸੁਖਨੈਬ ਸਿੱਧੂ ਨੂੰ ਇੱਕ ਵਾਰੀ ਤੁਸੀਂ ਦੇਖੋ ਵੀ ਅਰੈਸਟ ਕਰ ਲਿਆ ਸੀ। ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਪੰਜਾਬ ਸਰਕਾਰ ਜਿਹੜੇ ਰਾਹ ਤੇ ਤੁਰੀ ਆ, ਇਹਦੇ 'ਚ ਦੋ ਕਾਰਨ ਲੱਭਣ ਦੇ ਯਤਨ ਕਰਨਾ ਪਏਗਾ।
ਇੱਕ ਤਾਂ ਮੈਨੂੰ ਇਹ ਲੱਗਦਾ ਵੀ ਇਨਸਿਕਿਉਰਿਟੀ ਹੈਗੀ ਆ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਨੂੰ, ਇਹਨੂੰ ਇਹ ਲੱਗਦਾ ਹੁਣ ਵੀ ਕੇਜਰੀਵਾਲ ਬਾਹਰ ਆ ਗਿਆ ਤੇ ਕਿਤੇ ਮੈਨੂੰ ਲਾਹ ਨਾ ਦੇਣ। ਲਾਹੁਣ ਤੋਂ ਪਹਿਲਾਂ ਉਹ ਇੱਕ ਪਰਸੈਪਸ਼ਨ ਸਿਰਜਣੀ ਚਾਹੁੰਦਾ ਵੀ ਜੇ ਮੈਂ ਆ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ, ਜੇ ਕਿਸੇ ਹੋਰ ਨੂੰ ਬਣਾਓਗੇ ਤਾਂ ਲੋਕ ਤੁਹਾਨੂੰ ਜਿਹੜੇ ਤੁਹਾਡੇ ਖਿਲਾਫ ਹੋ ਜਾਣਗੇ। ਉਹ ਇਸ ਪ੍ਰਕਾਰ ਦਾ ਇੱਕ ਮਾਹੌਲ ਵੀ ਸਿਰਜਣਾ ਚਾਹੁੰਦਾ ਵੀ ਇੰਨੇ ਕੁ ਲੋਕ ਖਾਸ ਕਰਕੇ ਬੁੱਧੀਜੀਵੀ ਵਰਗ ਚੋਂ ਜਾਂ ਜਿਹੜੇ ਬੇਬਾਕ ਟਿੱਪਣੀਆਂ ਕਰਦੇ ਨੇ ਉਹ ਖਿਲਾਫ ਕਰ ਲਵਾਂ ਵੀ ਕੱਲ੍ਹ ਨੂੰ ਮੇਰੇ ਖਿਲਾਫ ਐਕਸ਼ਨ ਹੁੰਦਾ ਕੋਈ ਤਾਂ ਇਹਨਾਂ ਦੇ ਪੱਲੇ ਕੁਛ ਨਾ ਪਵੇ। ਇਸ ਕਰਕੇ ਇੱਕ ਤਾਂ ਅੰਦਰੂਨੀ ਕਲੇਸ਼ ਜਿਹੜਾ ਹੈਗਾ, ਉਹ ਅੰਦਰਲਾ ਡਰ ਜਿਹੜਾ ਸਤਾ ਰਿਹਾ ਵਾਰ-ਵਾਰ, ਉਹਨੇ ਜਿਹੜਾ ਹੈਗਾ ਇਹ ਸਾਰਾ ਘਟਨਾਕ੍ਰਮ ਉਹਦੇ ਵਿੱਚੋਂ ਨਿਕਲ ਰਿਹਾ ਵਾਰ-ਵਾਰ। ਤੇ ਇਸ ਪ੍ਰਕਾਰ ਦਾ ਐਕਟ ਨਾ ਕਦੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਕਰਿਆ, ਨਾ ਪ੍ਰਕਾਸ਼ ਸਿੰਘ ਬਾਦਲ ਨੇ ਕਰਿਆ। ਈਵਨ ਕਿ ਬੇਅੰਤ ਸਿੰਘ ਵੇਲੇ ਬਹੁਤ ਕਤਲੋਗਾਰਤ ਹੋਈ ਆ, ਪਰ ਫੇਰ ਵੀ ਉਦੋਂ ਵੀ ਬੇਬਾਕ ਟਿੱਪਣੀਆਂ ਵਾਲੇ ਇੱਕ ਤੁਸੀਂ ਸਰਦਾਰ ਪ੍ਰਗਟ ਸਿੰਘ ਦੀ ਇੰਟਰਵਿਊ ਸੁਣੀ ਹੋਣੀ ਆ ਵੀ ਮੈਂ ਕੇਪੀਐਸ ਗਿੱਲ ਨੂੰ ਗਾਲਾਂ ਕੱਢੀਆਂ ਕਿਤੇ ਦਿੱਲੀ ਦੇ ਫੰਕਸ਼ਨ ਦੇ ਵਿੱਚ। ਕੇਪੀਐਸ ਗਿੱਲ ਵੀ ਜਿਹੜਾ ਹੈਗਾ ਇਸ ਪੱਧਰ ਤੇ ਨਾ ਜਾ ਸਕਿਆ। ਇਸ ਕਰਕੇ ਇਹ ਜਿਹੜਾ ਲੈਵਲ ਹੈਗਾ ਇਹ ਬਹੁਤ ਹੀ ਘਟੀਆ ਲੈਵਲ ਦੀ, ਜਾਂ ਇਹਨੂੰ ਮੈਂ ਕਹਿੰਦਾ ਵੀ ਪਿੰਡ ਦੀ ਜਿਹੜੀ ਹੈਗੀ ਆ ਰੂੜੀ ਤੇ ਖੜ੍ਹ ਕੇ ਕਰਨ ਵਾਲੀ ਸਿਆਸਤ ਤੇ ਹੁਣ ਪੰਜਾਬ ਦੀ ਸਰਕਾਰ ਆ ਗਈ ਆ, ਕਿਉਂਕਿ ਪੱਲੇ ਕੱਖ ਨਹੀਂ ਰਿਹਾ। ਤੇਰਾਂ ਤੋਂ ਲੋਕਾਂ ਨੇ ਤਿੰਨ ਤੇ ਪਹੁੰਚਾਤੇ ਨੇ ਜਿਹੜੇ ਤੇਰਾਂ ਤੇਰਾਂ ਕਰਦੇ ਸੀ, ਤੇ ਉਹਨਾਂ ਨੂੰ ਇਹ ਵੀ ਦਿਖਦਾ। ਪਰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਵੀ ਤੁਹਾਡਾ ਚੰਮ ਕੌਣ ਬਚਾਏਗਾ? ਇਹ ਪੁਲਿਸ ਜਿਹੜੀ ਹੈਗੀ ਆ ਅੱਜ ਤੁਹਾਡੇ ਨਾਲ ਆ, ਕੱਲ੍ਹ ਨੂੰ ਨਵੀਂ ਸੱਤਾ ਦੇ ਨਾਲ ਹੋਊਗੀ, ਤੇ ਤੁਹਾਡਾ ਚੰਮ ਬਚਾਉਣ ਤੇ ਲੋਕਾਂ ਨੇ ਵੀ ਨਹੀਂ ਆਉਣਾ। ਅਸੀਂ ਤਾਂ ਬੋਲ ਰਹੇ ਹਾਂ ਨਾ ਮਾਲੀ ਲਈ, ਤੁਹਾਡੇ ਲਈ ਤਾਂ ਲੋਕਾਂ ਨੇ ਵੀ ਨਹੀਂ ਬੋਲਣਾ। ਜਿਸ ਪ੍ਰਕਾਰ ਦੇ ਹਾਲਾਤ ਤੁਸੀਂ ਪੈਦਾ ਕੀਤੇ ਆ, ਤੁਸੀਂ ਆਪਣੇ ਬੰਦਿਆਂ ਤੇ ਕਿੰਨੇ ਪਰਚੇ ਦਿੱਤੇ, ਕਿੰਨਾ ਕੁ ਤੁਸੀਂ ਗ੍ਰਿਫਤਾਰੀ ਕੀਤੀ ਆ? ਲਾਲ ਚੰਦ ਕਟਾਰੂ ਚੱਕ ਵਾਲਾ ਮਸਲਾ ਪਿਆ ਜੀ, ਬਲਕਾਰ ਸਿੰਘ ਵਾਲਾ ਮਸਲਾ ਪਿਆ ਜੀ। ਤੁਸੀਂ ਆਹ ਆਹ ਵੇਖੋ ਸੌ ਕਰੋੜ ਦਾ ਇੱਕ ਜਿਹੜਾ ਹੈਗਾ ਬੇਸਮੈਂਟ ਦੇ ਵਿੱਚੋਂ ਘਟਾਲਾ ਹੋਇਆ, ਉਹਦੇ 'ਚ ਕਿਹਦੇ ਕਿਹਦੇ ਨਾਮ ਬੋਲਦੇ ਆ ਮੈਨੂੰ ਦੱਸਣ ਦੀ ਲੋੜ ਆ। ਤੇ ਤੁਸੀਂ ਜਿਹੜਾ ਮਾਨਸਾ ਵਾਲਾ ਮੰਤਰੀ ਸੀ ਉਹਦੇ ਖਿਲਾਫ ਹੁਣ ਤੱਕ ਕੀ ਐਕਸ਼ਨ ਲਿਆ? ਜਿੱਥੇ ਐਕਸ਼ਨ ਕਰਨਾ ਚਾਹੀਦਾ ਸੀ, ਜਿੱਥੇ ਲੋਕ ਹਿੱਤਾਂ ਨੂੰ ਵੱਡੀ ਢਾਹ ਲੱਗੀ ਤੇ ਇੱਕ ਬੰਦਾ ਬੋਲਦਾ ਤੁਹਾਡੀ ਕਾਰਗੁਜ਼ਾਰੀ ਦੇ ਖਿਲਾਫ ਬੋਲਦਾ ਤਾਂ ਉਹਨੂੰ ਸੁਧਾਰ ਲਓ, ਠੀਕ ਆ। ਜਿੱਥੇ ਲੋਕ ਹਿੱਤਾਂ ਨੂੰ ਢਾਹ ਲੱਗੀ, ਲੋਕਾਂ ਦਾ ਪੈਸੇ ਦੀ ਦੁਰਵਰਤੋਂ ਹੋਈ, ਉੱਥੇ ਤੁਸੀਂ ਬੋਲਦੇ ਨਹੀਂ। ਕਿ ਹੁਣ ਮਾਈਨਿੰਗ ਠੀਕ ਹੋ ਗਈ ਪੰਜਾਬ ਦੇ ਵਿੱਚ? ਪੰਜਾਬ ਦੇ ਵਿੱਚ ਤੁਸੀਂ ਬਿਜਲੀ ਵਾਲਾ ਜਿਹੜਾ ਜਲੂਸ ਕੱਢਿਆ ਹੁਣ ਸੱਤ ਕਿਲੋ ਵਾਟ ਤੱਕ, ਤੇ ਲੋਕ ਤੁਹਾਨੂੰ ਪੁੱਛਣਗੇ, ਇੱਕ ਮਾਲੀ ਨਹੀਂ ਇੱਥੇ ਹਜ਼ਾਰਾਂ ਮਾਲੀ ਤੁਹਾਨੂੰ ਪੁੱਛਣਗੇ। ਇਸ ਕਰਕੇ ਸਰਕਾਰ ਨੂੰ ਇਸ ਨੂੰ ਰੀਥਿੰਕ ਕਰਨਾ ਚਾਹੀਦਾ, ਇਸ ਪਾਸੇ ਨਹੀਂ ਤੁਰਨਾ ਚਾਹੀਦਾ। ਇਹ ਤਾਂ ਇੱਕ ਡਰਾਮਾ ਰਚਿਆ ਗਿਆ ਵੀ ਜੀ ਉਹ ਕਿਸੇ ਧਰਮ ਦੀ ਦੇ ਖਿਲਾਫ ਬੋਲ ਰਿਹਾ ਸੀ, ਇਹ ਐਵੇਂ ਗੱਲਾਂ ਨੇ। ਇਹ ਤਾਂ ਸਾਰਾ ਦੇਸ਼ ਜਿਹੜਾ ਹੈਗਾ ਚੱਲਦਾ ਰਹਿੰਦਾ ਇਸ ਪ੍ਰਕਾਰ ਦਾ ਐਕਟ ਤਾਂ।
ਮੇਰਾ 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 ਆਖਰੀ ਸਵਾਲ ਆ ਤੁਹਾਨੂੰ।
ਜੀ
ਇੱਕ ਤਾਂ ਇਹ ਕਿ ਸਰਕਾਰ ਦੱਸਣਾ ਕੀ ਚਾਹੁੰਦੀ ਆ ਬਾਕੀਆਂ ਨੂੰ, ਕਿ ਬਾਕੀ ਸਾਰੇ ਜਿਹੜੇ ਬੋਲਦੇ ਆ ਉਹਨਾਂ ਨੂੰ ਇਹ ਦੱਸਣਾ ਕਿ ਭਾਈ ਅਸੀਂ ਤਾਂ ਆਹੀ ਕਾਰਵਾਈ ਕਰਾਂਗੇ। ਔਰ ਜਿੰਨੇ ਬੰਦਿਆਂ ਤੇ ਤੁਸੀਂ ਨਾਂ ਲਿਆ, ਜਿੰਨਿਆਂ ਤੇ ਸਰਕਾਰ ਨੂੰ ਨੇ ਕੰਮ ਕਰਿਆ, ਹਰ ਇੱਕ ਤੋਂ ਮੂੰਹ ਦੀ ਖਾਧੀ ਆ।
ਮੈਂ
ਕਿਹੜੇ 'ਚ ਕੁਛ ਐਂ ਤਾਂ ਹੈ ਨਹੀਂ ਵੀ ਸਰਕਾਰ ਵਿਨਰ ਹੋ ਕੇ ਬਾਹਰ ਆ ਗਈ।
ਜੀ ਬਿਲਕੁਲ ਬਿਲਕੁਲ ਹਾਂ ਬਿਲਕੁਲ
ਮਾਲੀ ਵਾਲੇ 'ਚ ਵੀ ਪਤਾ ਠੀਕ ਆ ਵੀ ਐਂਡ ਤੇ ਤੁਸੀਂ ਵਾਪਸ ਮੁੜਨਾ ਹੀ ਮੁੜਨਾ।
ਜੀ।
ਪਰ ਇਹ ਇੰਨਾ ਕਿਉਂ ਸਰਕਾਰ ਨੂੰ ਚਾਅ ਚੜਿਆ ਵਾ ਵੀ ਕਮਲ ਸਾਰਾ ਕੁੱਟ ਕੇ ਦੇਖਣਾ ਹੀ ਦੇਖਣਾ, ਕਿ ਇੰਨਾ ਕੋਈ ਸੱਤਾ ਦੇ ਚਲੂਣੀ ਵਾਲੇ ਲੜੀ ਜਾਂਦੇ ਆ?
ਅਸਲ ਦੇ ਵਿੱਚ ਇਹ ਵੀ ਇਸੇ ਤਰ੍ਹਾਂ ਆਏ ਨੇ, ਇਹਨਾਂ ਨੂੰ ਇਹ ਲੱਗਦਾ ਵੀ ਅਸੀਂ ਹੀ ਬੋਲੀਏ, ਦੂਜਾ ਨਾ ਰਿਐਕਸ਼ਨ ਕਰੇ ਕੋਈ ਸਾਡੇ ਪਰ। ਤੇ ਜਿਹੜਾ ਦੂਜਾ ਰਿਐਕਸ਼ਨ ਕਰੇ ਜਾਂ ਉਹਦੇ ਜੁੱਤੀਆਂ ਮਾਰੋ ਜਾਂ ਉਹਦੇ ਜੁੱਤੀਆਂ ਉਹਨੇ ਮਾਰ ਨਹੀਂ ਸਕਦੇ।
ਗੁਜਰਾਤ ਮਾਡਲ ਹੀ ਹੈ ਫਿਰ ਇਹ ਵੀ ਪੰਜਾਬ।
ਨਹੀਂ, ਮੈਨੂੰ ਲੱਗਦਾ ਗੁਜਰਾਤ ਨਾਲੋਂ ਵੀ ਖਤਰਨਾਕ ਮੋੜ ਵਾਲੇ ਪਾਸੇ ਜਾ ਰਿਹਾ।
ਉੱਥੇ ਤਾਂ ਇੱਕ ਦੋ ਇੰਸੀਡੈਂਟ ਤੋਂ ਹੋਣ ਤੋਂ ਬਾਅਦ ਉਹਨਾਂ ਨੂੰ ਸਮਝ ਆ ਗਈ ਵੀ ਯਾਰ ਇਸ ਰਾਹ ਤੇ ਤੁਰਨਾ ਖਤਰਨਾਕ ਆ। ਉਹਨਾਂ ਨੇ ਬੜੀਆਂ ਚੀਜ਼ਾਂ ਚੇਂਜ ਲਿਆਂਦੀਆਂ ਨੇ। ਇਵਨ ਕਿ ਬੀਜੇਪੀ ਜਿਹੜੀ ਵੱਡੀ ਫਿਰਕੂ ਪਾਰਟੀ ਸਮਝਿਆ ਜਾਂਦਾ, ਜਿਹਨੂੰ ਜਿਹਨੂੰ ਘੱਟ ਗਿਣਤੀਆਂ ਇਹ ਸਮਝਦੀਆਂ ਨੇ ਵੀ ਯਾਰ ਇਹ ਬੜਾ ਦਵੈਸ਼ ਕਰਦੇ ਨੇ, ਆਪਸ ਦੇ ਵਿੱਚ ਲੜਾਈ ਝਗੜੇ ਕਰਾਉਂਦੇ ਨੇ, ਉਹਨਾਂ ਨੂੰ ਵੀ ਸਮਝ ਆਉਣ ਲੱਗ ਗਈ ਵੀ ਨਹੀਂ, ਉਹ ਅੱਜ ਸਿੱਖਾਂ ਨਾਲ ਵੀ ਫਰੈਂਡਲੀ ਹੋਣ ਨੂੰ ਫਿਰਦੇ ਨੇ ਤੇ ਮੁਸਲਮਾਨਾਂ ਨਾਲ ਵੀ ਫਰੈਂਡਲੀ ਹੋਣ ਨੂੰ ਫਿਰਦੇ ਨੇ, ਪਰ ਇਹ ਆਪਣੇ ਲੋਕਾਂ ਨਾਲ ਆਪਣੀ ਧਰਤੀ ਦੇ ਉੱਤੇ ਜਿਸ ਪ੍ਰਕਾਰ ਦਾ ਵੈਰ ਵਿੱਢ ਰਿਹਾ ਸਰਦਾਰ ਭਗਵੰਤ ਸਿੰਘ ਮਾਨ, ਇਹਦੇ ਲਈ ਮੈਨੂੰ ਇਹ ਲੱਗਦਾ ਵੀ ਆਉਣ ਵਾਲਾ ਸਮਾਂ ਸੁਖਾਲਾ ਨਹੀਂ ਰਹੇਗਾ। ਔਰ ਜੇ ਹਾਲਾਤ ਇਹੀ ਰਹੇ ਨਾ, ਨਾ ਹਟਿਆ, ਤਾਂ ਤੁਹਾਨੂੰ ਮੈਂ ਦਾਅਵੇ ਨਾਲ ਕਹਿਣਾ ਸਤਾਈ ਦੀ ਸਰਕਾਰ ਬਣਦੇ ਸਾਰ ਹੀ ਦੇਸ਼ ਛੱਡਣਾ ਪਊਗਾ, ਜਿਸ ਪ੍ਰਕਾਰ ਦਾ ਇਹਨੇ ਵੈਰ ਪੋਲੀਟੀਕਲ ਬੰਦਿਆਂ ਨਾਲ ਜਾਂ ਜਿਹੜੇ ਪੋਲੀਟੀਕਲ ਐਨਾਲਿਸਟ ਹੈਗੇ ਨੇ ਜਾਂ ਵਿਸ਼ਲੇਸ਼ਕ ਨੇ ਉਹਨਾਂ ਦੇ ਨਾਲ ਬੰਨਿਆ ਹੋਇਆ।
ਬਹੁਤ ਬਹੁਤ ਧੰਨਵਾਦ ਲਾਲੀ ਬਾਈ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ। ਜਿਉਂਦੇ ਵਸਦੇ ਰਹੋ।